Hello friends, welcome in Tasty Punjab. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਡਿਸ਼ afghani malai chaap, ਜੋ ਕਿ ਬਹੁਤ ਹੀ ਟੇਸਟੀ ਹੋਟਲ ਵਰਗੀ ਬਣੀ ਹੈ। ਤਾਂ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਉਹ ਚਾਂਪ ਲਿੱਤੀ ਹੈ ਜਿਹਦੇ ਵਿੱਚ ਨੋ ਆਟਾ, ਨੋ ਮੈਦਾ, ਸਿਰਫ ਸੋਇਆ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜੀ ਆਪਾਂ ਚਾਂਪ ਖਾਂਦੇ ਹਾਂ ਉਹ ਤਾਂ ਲਗਭਗ ਮੈਦਾ ਹੀ ਹੁੰਦਾ। ਤਾਂ ਹੁਣ ਦੇਖੋ, ਇਹ ਚਾਂਪ ਦੀ ਦੇਖੋ ਅਲੱਗ ਤਰ੍ਹਾਂ ਦੇ ਰੋਲ ਬਣੇ ਪਏ ਆ ਔਰ ਕਟਿੰਗ ਕਰਨ ਦੇ ਲਈ ਵੀ ਪਹਿਲਾਂ ਹੀ ਵਿੱਚ ਕਟਿੰਗ ਕੀਤੀ ਪਈ ਹੈ। ਬਸ ਆਪਾਂ ਨੇ ਥੋੜ੍ਹਾ ਜਿਹਾ ਹਲਕਾ ਜਿਹਾ ਨਾਈਫ ਲਾਉਣਾ ਤੇ ਪੀਸ ਬਣ ਜਾਣੇ ਆ ਰੋਲ। ਫਿਰ ਆਪਾਂ ਇਹਨਾਂ ਰੋਲ ਨੂੰ ਅਲੱਗ-ਅਲੱਗ ਕਰਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਨਮਕ ਔਰ ਬਲੈਕ ਪੇਪਰ ਔਰ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਠੀਕ ਹੈ, ਦੇਖੋ ਬਹੁਤ ਹੀ ਵਧੀਆ, ਬਾਜ਼ਾਰ ਨਾਲੋਂ ਤਾਂ ਬਹੁਤ ਵਧੀਆ। ਠੀਕ ਹੈ, ਟੇਸਟ 'ਚ ਵੀ ਥੋੜ੍ਹਾ ਫਰਕ ਹੈ ਬਾਜ਼ਾਰ ਦੇ ਨਾਲੋਂ, ਕਿਉਂਕਿ ਉਹ ਨਿਰਾ ਮੈਦਾ, ਇਹ ਸੋਇਆ। ਫਿਰ ਆਪਾਂ ਇਹਨੂੰ ਕਰਾਂਗੇ ਫਰਾਈ। ਫਰਾਈ ਆਪਾਂ ਉਦੋਂ ਤੱਕ ਕਰਾਂਗੇ ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦੇ, ਐਨ ਕਰੰਚੀ ਬਰਾਊਨ। ਦੇਖੋ ਬਰਾਊਨ ਹੋ ਗਈਆਂ ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਔਰ ਇਹਦਾ ਚੰਗੀ ਤਰ੍ਹਾਂ ਆਇਲ ਸੋਕਾਂਗੇ। ਦੇਖੋ ਐਨ ਵਧੀਆ ਤਰੀਕੇ ਨਾਲ ਬਰਾਊਨ ਹੋ ਗਿਆ। ਚਾਹੇ ਇਹਨੂੰ ਹੀ ਤੁਸੀਂ ਚਾਟ ਮਸਾਲਾ ਲਾ ਕੇ ਖਾ ਜਾਓ, ਬਹੁਤ ਸਵਾਦ ਆ। ਫਿਰ ਆਪਾਂ ਨੇ ਇੱਕ ਪੇਸਟ ਬਣਾਉਣੀ ਹੈ ਕਾਜੂ ਤੇ ਬਦਾਮਾਂ ਦੀ। ਇਹਨਾਂ ਨੂੰ ਆਪਾਂ ਭਿਓ ਕੇ ਰੱਖਤਾ ਸੀ ਤੇ ਹੁਣ ਆਪਾਂ ਇਹਦੀ ਬਣਾਵਾਂਗੇ ਪੇਸਟ। ਆਪਣੀ ਪੇਸਟ ਤਿਆਰ ਹੈ ਤੇ ਇਹਨੂੰ ਪੇਸਟ ਨੂੰ ਆਪਾਂ ਪਾਵਾਂਗੇ ਕਰਡ ਦੇ ਵਿੱਚ। ਦੇਖੋ ਕਿਆ ਬਾਤ ਹੈ, ਕਰਡ ਦੇ ਵਿੱਚ ਪਾ ਕੇ ਔਰ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਬਹੁਤ ਵਧੀਆ ਤਿਆਰ ਹੋ ਰਹੀ ਹੈ। ਮਿਕਸ ਕਰਤਾ ਤੇ ਉੱਧਰ ਆਪਾਂ ਦੂਜਾ ਸਟੈਪ ਕਰਾਂਗੇ। ਆਪਾਂ ਆਇਲ ਦੇ ਵਿੱਚ ਥੋੜ੍ਹੀ ਜਿਹੀ ਇਲਾਇਚੀ, ਤੇਜ਼ ਪੱਤਾ ਪਾ ਕੇ ਔਰ ਹਰਾ ਧਨੀਆ ਪਾ ਕੇ ਇਹਦੇ ਵਿੱਚ ਜੋ ਆਪਾਂ ਮਸਾਲਾ ਤਿਆਰ ਕੀਤਾ ਕਰਡ ਤੇ ਕਾਜੂ ਕਾਜੂ ਦਾ, ਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਔਰ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ ਜਦ ਤੱਕ ਇਹਦੇ ਵਿੱਚ ਬੋਇਲ ਨਹੀਂ ਆ ਜਾਂਦਾ ਔਰ ਥੋੜ੍ਹਾ ਪਾਣੀ ਸੁੱਕ ਨਹੀਂ ਜਾਂਦਾ। ਦੇਖੋ ਬੋਇਲ ਆ ਗਿਆ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਬਲੈਕ ਪੇਪਰ ਐਂਡ ਸਾਲਟ ਸਵਾਦ ਅਨੁਸਾਰ ਔਰ ਇਹਨੂੰ ਉਦੋਂ ਤੱਕ ਬੋਇਲ ਕਰੀ ਜਾਵਾਂਗੇ ਜਦ ਤੱਕ ਕਾਫੀ ਪਾਣੀ ਸੁੱਕ ਨਹੀਂ ਜਾਂਦਾ। ਹਜੇ ਪਾਣੀ ਹੈਗਾ ਥੋੜ੍ਹਾ ਜਿਹਾ ਜਿਹੜਾ ਦਹੀਂ ਨੇ ਛੱਡਿਆ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਕਰੀਮ। ਚਾਹੇ ਤੁਸੀਂ ਘਰ ਦੀ ਕੱਢੀ ਕਰੀਮ ਪਾ ਲਓ, ਚਾਹੇ ਬਾਜ਼ਾਰ ਦੀ ਪਾ ਲਓ। ਆਪਾਂ ਘਰ ਦੀ ਕੱਢੀ ਕਰੀਮ ਪਾਈ ਹੈ, ਠੀਕ ਹੈ, ਲਾਈਕ ਮਲਾਈ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਮਿਕਸ ਕਰਕੇ ਇਹਨੂੰ ਫੇਰ ਹੁਣ ਆਪਾਂ ਥੋੜ੍ਹੀ ਦੇਰ ਬੋਇਲ ਹੋਣ ਦੇਵਾਂਗੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਕਸਤੂਰੀ ਮੇਥੀ ਤੇ ਜਿਹੜੇ ਆਪਾਂ ਚਾਂਪ ਫਰਾਈ ਕੀਤੀ ਵੀ ਸੀਗੀ ਉਹਨੂੰ ਇਹਦੇ ਵਿੱਚ ਪਾਵਾਂਗੇ ਔਰ ਹੁਣ ਇਹਨੂੰ ਅੱਠ ਤੋਂ ਦਸ ਮਿੰਟ ਦੇ ਲਈ ਪੱਕਣ ਦੇਵਾਂਗੇ ਧੀਮੀ ਆਂਚ ਤੇ, ਤਾਂ ਜੋ ਜਿਹੜਾ ਸਾਰਾ ਮਿਕਸਚਰ ਹੈ ਚਾਂਪ ਦੇ ਵਿੱਚ ਚੰਗੀ ਤਰ੍ਹਾਂ ਚੱਲ ਜਾਵੇ, ਤਾਂ ਜੋ ਸੌਫਟ ਐਂਡ ਵਧੀਆ ਟੇਸਟ ਆਵੇ। ਹੁਣ ਆਪਾਂ ਇਹਨੂੰ ਦਸ ਮਿੰਟ ਲਈ ਢੱਕ ਦਿੰਦੇ ਹਾਂ ਤੇ ਦਸ ਮਿੰਟ ਬਾਅਦ ਚੈੱਕ ਕਰਦੇ ਹਾਂ ਤਾਂ ਆਪਣੀ ਡਿਸ਼ ਤਿਆਰ ਹੈ, afghani malai chaap.
ਜੋ ਕਿ ਆਪਾਂ ਬਾਜ਼ਾਰ 'ਚ ਖਾਂਦੇ ਹਾਂ। ਘਰ ਬਣਾ ਕੇ ਖਾਓ ਓਰੀਜਨਲ ਸੋਇਆ ਦੀ, ਜੋ ਕਿ ਬਹੁਤ ਹੀ ਟੇਸਟੀ ਹੈ। ਬਾਹਰ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ, ਮੈਦਾ ਹੀ ਖਵਾ ਦਿੰਦੇ ਆ, ਨੱਬੇ ਪਰਸੈਂਟ ਮੈਦਾ ਹੀ ਹੁੰਦਾ। ਇਹਦੇ ਵਿੱਚ ਜਿਹੜਾ ਆਪਾਂ ਚਾਪ ਲਿਆਂਦੀ ਹੈ, ਮਹਿੰਗੀ ਜ਼ਰੂਰ ਹੈ, ਬਟ ਇਹਦੇ ਵਿੱਚ ਨੋ ਮੈਦਾ, ਨੋ ਆਟਾ, ਸਿਰਫ ਸੋਇਆ। ਤਾਂ ਇੱਕ ਵਾਰ ਟਰਾਈ ਕਰਕੇ ਦੇਖੋ। Thanks for watching and subscribe the channel, share with your friends.